ਗੱਲ ਕਰਾਂਗੇ ਅੰਮ੍ਰਿਤਸਰ ਦੀ ਇੱਕ ਵਿਆਹ ਸਮਾਗਮ ਦੀ, ਜਿੱਥੇ ਕਿ ਨਾਨਕਾ ਪਰਿਵਾਰ ਦਾ ਜਿਹੜਾ ਵਧੀਆ ਸਵਾਗਤ ਕੀਤਾ ਗਿਆ ਟਾਂਗਿਆਂ।
ਦੀ ਇਹ ਖੁਆਇਸ਼ ਸੀਗੀ ਕਿ ਜਦੋਂ ਵੀ ਅਸੀਂ ਇਹਦਾ ਵਿਆਹ ਕਰਾਂਗੇ ਨਾ, ਅਸੀਂ ਨਾਨਕਾ ਮੇਲ ਜਿਹੜਾ ਉਹ ਟਾਂਗਿਆਂ ਤੇ ਲੈ ਕੇ ਆਵਾਂਗੇ।
ਦੇਖਦੇ ਹੋ ਇਹਨਾਂ ਦਾ ਵੀ ਇਹ ਰੁਜ਼ਗਾਰ ਹੈ?
ਨਹੀਂ, ਇਹ ਵੀ ਇੱਕ ਰੁਜ਼ਗਾਰ ਹੈ ਨਾ। ਦੇਖੋ, ਜੇ ਅਸੀਂ ਇਹ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ ਤੇ ਹੋਰ ਲੋਕੀ ਵੀ ਇਸ ਚੀਜ਼ ਬਾਰੇ ਸੋਚਣਗੇ, ਚਲੋ ਇਹਨਾਂ ਦਾ ਰੁਜ਼ਗਾਰ ਚੱਲੀ ਜਾਏਗਾ।
ਸੀ ਟਾਂਗੇ ਦੇ ਉੱਤੇ ਬਰਾਤਾਂ ਜਾਂਦੀਆਂ ਸੀ, ਟਾਂਗੇ ਤੇ ਜਿਹੜੇ ਲਾਹੌਰ ਲੋਕੀ ਜਾਂਦੇ ਹੁੰਦੇ ਸੀ, ਟਾਂਗੇ ਤੇ ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਲਈ ਜਾਂਦੇ ਸੀ, ਲੇਕਿਨ ਅੱਜ ਵਿਆਹ ਸਮਾਗਮ ਦੀਆਂ ਤਸਵੀਰਾਂ ਤੁਹਾਡੇ ਨਾਲ।
ਮੁਟਿਆਰੇ ਲੰਮੀ ਬਾਂਹ ਕਰਕੇ,
ਪੁਰਾਣੇ ਜ਼ਮਾਨੇ ਦਾ ਹੁੰਦਾ ਸੀ ਜਿਹੜਾ ਵੇਖਣ ਨੂੰ ਮਿਲਦਾ ਸੀ, ਲੇਕਿਨ ਜੇ ਗੱਲ ਕਰੀਏ ਤੇ ਸਮਾਂ ਜਿਹੜਾ ਅਲੋਪ ਹੁੰਦਾ ਜਾ ਰਿਹਾ।
ਕਿ ਆਪਾਂ ਇਹ ਮਨ 'ਚ ਸੋਚ ਆਈ ਵੀ ਜਿਹੜਾ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਹੈ ਨਾ, ਵਿਆਹਾਂ ਤੇ ਇੰਨੇ ਆਲਤੂ ਫਾਲਤੂ ਖਰਚੇ ਕਰੀ ਜਾਂਦੇ ਜੀ, ਨਵੇਂ ਤੋਂ ਨਵੇਂ ਜੀ, ਆਹ ਕਰ ਲਓ, ਆਹ ਕਰ ਲਓ, ਤੇ ਪੁਰਾਣੇ ਵਿਰਸੇ ਨੂੰ ਜਿਹੜੇ ਨਾ ਸਾਰੇ ਭੁੱਲੀ ਜਾ ਰਹੇ।
ਉਹ ਲੈਂਦੇ ਚਾਪਾਂ ਚੱਲੇ ਵਿੱਚ ਸ਼ਰੀਕੇ ਦੇ, ਹੋ ਜੂ ਬੱਲੇ ਬੱਲੇ ਵਿੱਚ ਸ਼ਰੀਕੇ, ਹੋ ਜੂ ਬੱਲੇ ਬੱਲੇ। ਆਪਾਂ ਨੂੰ ਪਰ ਉਹ ਮੇਰੇ ਵਾਦੇ ਜਾਲੀਆਂ ਵੇ, ਮੇਰੇ ਸੂਟਾਂ ਲਵਾ ਦੇ ਜਾਲੀਆਂ ਵੇ। ਉਹ ਗੋਰੇ ਮੁੱਖੀ ਉੱਤੇ ਐਨਕਾਂ ਕਾਲੀਆਂ ਵੇ, ਗੋਰੇ ਮੁੱਖੀ ਉੱਤੇ ਐਨਕਾਂ ਕਾਲੀਆਂ ਵੇ, ਗੋਰੇ ਮੁੱਖੀ ਉੱਤੇ ਐਨਕਾਂ ਕਾਲੀਆਂ ਵੇ। ਕੇ ਜਾ ਕੇ ਬਰਸੇਂਗੀ, ਆਜਾ ਨੱਚ ਲੈ ਸਵੇਰੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Prime Punjab 7 ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਅਮਨਦੀਪ ਸਿੰਘ ਮਾਹਲ। ਅੱਜ ਗੱਲ ਕਰਾਂਗੇ ਅੰਮ੍ਰਿਤਸਰ ਦੀ ਇੱਕ ਵਿਆਹ ਸਮਾਗਮ ਦੀ, ਜਿੱਥੇ ਕਿ ਨਾਨਕਾ ਪਰਿਵਾਰ ਦਾ ਜਿਹੜਾ ਵਧੀਆ ਸਵਾਗਤ ਕੀਤਾ ਗਿਆ ਟਾਂਗਿਆਂ ਦੇ ਉੱਤੇ, ਜੋ ਕਿ ਪੁਰਾਣਾ ਸਮਾਂ ਹੁੰਦਾ ਸੀ, ਟਾਂਗਿਆਂ ਦੇ ਉੱਤੇ ਬਰਾਤਾਂ ਜਾਂਦੀਆਂ ਸੀ, ਟਾਂਗੇ ਤੇ ਜਿਹੜੇ ਲਾਹੌਰ ਲੋਕੀ ਜਾਂਦੇ ਹੁੰਦੇ ਸੀ, ਟਾਂਗਿਆਂ ਤੇ ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਲਈ ਜਾਂਦੇ ਸੀ, ਲੇਕਿਨ ਅੱਜ ਵਿਆਹ ਸਮਾਗਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇ ਤਸਵੀਰਾਂ ਦੇ ਵਿੱਚ ਹੀ ਕਿਸ ਤਰ੍ਹਾਂ ਜਿਹੜਾ ਨਾਨਕਾ ਪਰਿਵਾਰ ਜਿਹੜਾ ਅੱਜ ਟਾਂਗਿਆਂ ਤੇ ਬਹਿ ਕੇ ਅੱਜ ਜਿਹੜਾ ਉਹਨਾਂ ਦਾ ਜਿਹੜਾ ਪਰਿਵਾਰ ਵੱਲੋਂ ਸਵਾਗਤ ਕੀਤਾ ਗਿਆ ਵਾ। ਇਹ ਜਿਹੜਾ ਰੀਤੀ ਰਿਵਾਜ ਹੁੰਦਾ ਸੀ, ਪੁਰਾਣੇ ਜ਼ਮਾਨੇ ਦਾ ਹੁੰਦਾ ਸੀ, ਜਿਹੜਾ ਵੇਖਣ ਨੂੰ ਮਿਲਦਾ ਸੀ, ਲੇਕਿਨ ਜੇ ਗੱਲ ਕਰੀਏ ਤੇ ਸਮਾਂ ਜਿਹੜਾ ਅਲੋਪ ਹੁੰਦਾ ਜਾ ਰਿਹਾ ਸੀ। ਉੱਥੇ ਹੀ ਟਾਂਗੇ ਵਾਲਿਆਂ ਨੇ ਬੜੇ ਸਵਾਗਤ ਕੀਤਾ ਕਿ ਚਲੋ ਇਹਦੇ ਬਹਾਨੇ ਨਾਲ ਸਾਡਾ ਜਿਹੜਾ ਰੋਜ਼ਗਾਰ ਵੀ ਚੱਲੇਗਾ ਤੇ ਜਾਂ ਜੋ ਜਿਹੜੇ ਨੌਜਵਾਨ ਉਹਨਾਂ ਨੂੰ ਨਹੀਂ ਪਤਾ ਵੀ ਪੁਰਾਣੇ ਸਮੇਂ ਦੇ ਵਿੱਚ ਬਰਾਤਾਂ ਦਾ ਕਿੱਦਾਂ ਸਵਾਗਤ ਕੀਤਾ ਜਾਂਦਾ ਸੀ, ਨਾਨਕੇ ਪਰਿਵਾਰ ਦਾ ਕਿਸ ਤਰ੍ਹਾਂ ਸਵਾਗਤ ਕੀਤਾ ਜਾਂਦਾ ਸੀ। ਇਸੇ ਕਰਕੇ ਉਹਨਾਂ ਦਾ ਕਹਿਣਾ ਕਿ ਸਪੈਸ਼ਲ ਕੋਈ ਸਰਪ੍ਰਾਈਜ਼ ਦਿੱਤਾ ਸੀ ਲੜਕੀ ਵੱਲੋਂ, ਜੋ ਕਿ ਕਨੇਡਾ ਦੇ ਵਿੱਚੋਂ ਆਈ ਸੀ, ਉਹਦੇ ਵੱਲੋਂ ਸਪੈਸ਼ਲ ਸਰਪ੍ਰਾਈਜ਼ ਦਿੱਤਾ ਗਿਆ ਸੀ। ਅੱਜ ਨਾਨਕਾ ਪਰਿਵਾਰ ਦਾ ਜਿਹੜਾ ਟਾਂਗੇ ਦੇ ਉੱਤੇ ਸਵਾਗਤ ਕੀਤਾ ਗਿਆ ਵਾ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰਦੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਾਨਕਾ ਪਰਿਵਾਰ ਕਿੰਨਾ ਖੁਸ਼ ਹੈ, ਜਿਹੜਾ ਟਾਂਗੇ ਦੇ ਉੱਤੇ ਬਹਿ ਕੇ ਅੱਜ ਜਿਹੜਾ ਨਾਨਕਾ ਪਰਿਵਾਰ ਅੱਜ ਵਿਆਹ ਸਮਾਗਮ ਦੇ ਘਰ ਦੇ ਵਿੱਚ ਪਹੁੰਚਿਆ ਵਾ। ਗੱਲਬਾਤ ਕਰਦੇ ਆ ਪਰਿਵਾਰ ਦੇ ਨਾਲ, ਉਹਨਾਂ ਦਾ ਕੀ ਕਹਿਣਾ ਕਿ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਜਿਹੜਾ ਪੁਰਾਣਾ ਵਿਰਸਾ ਜਿਹੜਾ ਭੁੱਲਦਾ ਜਾ ਰਿਹਾ ਸੀ, ਉਹਨੂੰ ਯਾਦ ਕਰਨ ਵਾਸਤੇ ਸਪੈਸ਼ਲ ਜਿਹੜਾ ਸਰਪ੍ਰਾਈਜ਼ ਜਿਹੜਾ ਦਿੱਤਾ ਗਿਆ ਵਾ।
ਹਾਂਜੀ ਸਰ, ਮੇਰਾ ਨਾਮ ਪ੍ਰਦੀਪ ਹੈ ਤੇ ਮੇਰੀ ਨਨਾਣ ਦੀ ਬੇਟੀ ਦੀ ਮੈਰਿਜ ਹੈ, ਠੀਕ ਹੈ। ਤੇ ਸਾਡੀ ਬੜੀ ਦੇਰ ਦੀ ਇਹ ਖੁਆਇਸ਼ ਸੀਗੀ ਕਿ ਜਦੋਂ ਵੀ ਅਸੀਂ ਇਹਦਾ ਵਿਆਹ ਕਰਾਂਗੇ ਨਾ, ਅਸੀਂ ਨਾਨਕਾ ਮੇਲ ਜਿਹੜਾ ਉਹ ਟਾਂਗਿਆਂ ਤੇ ਲੈ ਕੇ ਆਵਾਂਗੇ। ਤੇ ਅੱਜ ਸਾਡੀ ਜਿਹੜੀ ਆ ਲੰਬੀ ਜਿਹੜੀ ਉਮੀਦ ਲੈ ਕੇ ਅਸੀਂ ਚੱਲੇ ਸੀਗੇ, ਸਾਡੀ ਖੁਆਇਸ਼ ਪੂਰੀ ਹੋ ਗਈ ਅੱਜ।
ਮਸ਼ੀਨਰੀ ਦਾ ਯੁੱਗ ਆ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦਾ ਵੀ ਇਹ ਰੁਜ਼ਗਾਰ ਹੈ?
ਇਹ ਵੀ ਇੱਕ ਰੁਜ਼ਗਾਰ ਹੈ ਨਾ। ਦੇਖੋ, ਜੇ ਅਸੀਂ ਇਹ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ ਤੇ ਹੋਰ ਲੋਕੀ ਵੀ ਇਸ ਚੀਜ਼ ਬਾਰੇ ਸੋਚਣਗੇ, ਚਲੋ ਇਹਨਾਂ ਦਾ ਰੁਜ਼ਗਾਰ ਚੱਲੀ ਜਾਏਗਾ, ਹੈ ਨਾ? ਇਹਨਾਂ ਦਾ ਰੁਜ਼ਗਾਰ ਚੱਲੇਗਾ ਨਾਲ।
ਅਸੀਂ ਦੇਖ ਰਹੇ ਸੀ ਛੋਟੇ ਛੋਟੇ ਬੱਚੇ ਸੀ ਜਿਨ੍ਹਾਂ ਨੇ ਟਾਂਗਾ ਪਹਿਲੀ ਵਾਰੀ ਦੇਖਿਆ ਤੇ ਤੁਹਾਨੂੰ ਸ਼ਾਇਦ ਸ਼ਾਮ ਨੂੰ ਪੁੱਛਣਗੇ ਵੀ।
ਇਸੇ ਕਰਕੇ ਅਸੀਂ ਟਾਂਗਾ ਲੈ ਕੇ ਆਏ ਹਾਂ ਕਿ ਇਹਨਾਂ ਨੂੰ ਵੀ ਪਤਾ ਚੱਲ ਜੇ ਕਿ ਪਹਿਲੇ ਟਾਂਗੇ ਵੀ ਚੱਲਦੇ ਸੀ। ਕਾਰਾਂ ਤੇ ਤੇ ਅਸੀਂ ਹੁਣ ਆਏ ਹਾਂ, ਸਾਡੇ ਜਿਹੜੇ ਵੱਡੇ ਵਡੇਰੇ ਸੀ ਉਹ ਟਾਂਗਿਆਂ ਤੇ ਹੀ ਜਾਂਦੇ ਹੁੰਦੇ ਸੀ।
ਕਾਫੀ ਲੰਬਾ ਸਫ਼ਰ।
ਕਾਫੀ ਲੰਬਾ ਸਫ਼ਰ ਜਿਹੜਾ ਉਹ ਟਾਂਗਿਆਂ ਤੇ ਚੱਲੇ, ਤੇ ਗੱਡੀਆਂ ਤੇ ਅਸੀਂ ਹੁਣ ਵੀ ਆਏ ਹਾਂ ਨਾ, ਤੇ ਗੱਡੀਆਂ ਤੇ ਅਸੀਂ ਹੁਣ ਹੀ ਆਏ ਹਾਂ।
ਇਹ ਲੱਗਦਾ ਕਿ ਅੱਜ ਕੱਲ੍ਹ ਨੌਜਵਾਨਾਂ ਨੂੰ ਪੁਰਾਣੇ ਵਿਰਸੇ ਨਾਲ ਜੋੜਨਾ ਚਾਹੀਦਾ ਵਾ, ਪੁਰਾਣੇ ਵਿਰਸੇ
ਬਿਲਕੁਲ ਚਾਹੀਦਾ ਜੀ ਸਾਨੂੰ ਪੁਰਾਣੀਆਂ ਚੀਜ਼ਾਂ ਦੀ, ਨਾਲੇ ਤੇ ਸਾਂਭ ਸੰਭਾਲ ਦਾ ਵੀ ਪਤਾ ਚੱਲ ਜਾਂਦਾ, ਨਾਲੇ ਇਹ ਵੀ ਪਤਾ ਲੱਗਦਾ ਹੈ ਕਿ ਹਾਂ, ਪਹਿਲੇ ਇਹੋ ਜਿਹੇ ਸਾਡੇ ਬਜ਼ੁਰਗਾਂ ਨੇ ਜਿਹੜੇ ਕਿਸ ਤਰ੍ਹਾਂ ਦੇ ਕਠਿਨ ਸਮੇਂ ਵੀ ਕੱਢੇ ਆ। ਹੁਣ ਤੇ ਈਜ਼ੀ ਹੋ ਗਿਆ ਨਾ ਕਾਰਾਂ ਦੇ ਨਾਲ, ਪਰ ਉਹ ਵੀ ਸਮਾਂ ਸੀ ਨਾ ਜਿਹੜਾ ਟਾਂਗਿਆਂ ਦੇ ਉੱਤੇ ਉਹਨਾਂ ਨੇ ਕੱਢਿਆ। ਧੁੱਪਾਂ ਵੀ ਝੱਲੀਆਂ, ਮੀਂਹ ਵੀ ਝੱਲੇ। ਹੁਣ ਤੇ ਅਸੀਂ ਗੱਡੀ 'ਚ ਬਹਿ ਕੇ ਤੇ ਕਿਤੇ ਵੀ ਜਾ ਸਕਦੇ, ਬਟ ਟਾਂਗਿਆਂ, ਹਾਂ।
ਟਾਂਗਿਆਂ ਦੀ ਗੱਲ ਕਰੋ ਤੇ ਉਹਨਾਂ ਦੀ ਬੜੀ ਖੁਸ਼ੀ ਚਿਹਰੇ ਤੇ ਵੇਖਣ ਨੂੰ ਮਿਲੀ ਕਿ ਤੁਹਾਡਾ ਰੋਜ਼ਗਾਰ ਚਾਲੂ ਹੋਇਆ ਜੀ।
ਚਾਹੀਦੀ ਵੀ ਆ ਤੇ ਖੁਸ਼ੀ ਹੋਣੀ ਵੀ ਚਾਹੀਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਰੁਜ਼ਗਾਰ ਵਧੇਗਾ।
ਕਿੰਨੀ ਕੁ ਲੋੜ ਵਿਰਸਾ ਸਾਂਭਣ ਦੀ ਅੱਜ?
ਬਹੁਤ ਜ਼ਿਆਦਾ, ਕਿਉਂਕਿ ਜਿਵੇਂ ਛੋਟੇ ਛੋਟੇ ਬੱਚੇ, ਉਹਨਾਂ ਨੂੰ ਤੇ ਟਾਂਗੇ ਦਾ ਪਤਾ ਹੀ ਨਹੀਂ ਹੈ, ਤੇ ਚੜ੍ਹੇ ਵੀ ਅੱਜ ਉਹ ਪਹਿਲੀ ਵਾਰੀ ਹੈ। ਤੇ ਜੇ ਅਸੀਂ ਸਾਂਭ ਸੰਭਾਲ ਕਰਾਂਗੇ ਪੁਰਾਣੇ ਵਿਰਸੇ ਦੀ ਤੇ ਫਿਰ ਹੀ ਸਾਡੇ ਬੱਚੇ ਵੀ ਨਾਲ ਜੁੜਨਗੇ ਨਾ ਵਿਰਸੇ ਦੇ, ਅਦਰਵਾਈਜ਼ ਤੇ ਨਹੀਂ, ਉਹਨਾਂ ਨੂੰ ਨਹੀਂ ਪਤਾ ਚੱਲੇਗਾ ਨਾ ਕਿ ਪਿੱਛੇ ਕੀ ਹੁੰਦਾ ਰਿਹਾ, ਸਾਡੇ ਬਜ਼ੁਰਗਾਂ ਨੇ ਕਿੰਨੀ ਕੁ ਮੁਸ਼ੱਕਤ ਕੀਤੀ ਸੀਗੀ।
ਅੱਜ ਮੇਰੇ ਜੇਠ ਦੀ ਬੇਟੀ ਦਾ ਵਿਆਹ ਆ, ਮੇਰੀ ਬੇਟੀ ਦਾ ਵਿਆਹ ਆ ਇੱਥੇ। ਤੇ ਅੱਜ ਨਾਨਕੇ ਪਰਿਵਾਰ ਨੇ ਬਹੁਤ ਹੀ ਵਧੀਆ ਇੱਕ ਟ੍ਰੈਡੀਸ਼ਨਲ ਵੇ ਦੇ ਨਾਲ ਬਹੁਤ ਹੀ ਵਧੀਆ ਜੋ ਆਪਣਾ ਮਤਲਬ ਪੁਰਾਣਾ ਵਿਰਸਾ ਆ ਉਹਨੂੰ ਕਾਇਮ ਰੱਖਦੇ ਹੋਏ ਇੱਕ ਬਹੁਤ ਹੀ ਵਧੀਆ ਇੱਕ ਦੱਸਿਆ ਸਾਨੂੰ ਕਿ ਇੱਕ ਆਪਣਾ ਪੁਰਾਣਾ ਕਲਚਰ ਕੀ ਆ, ਜੋ ਕਿ ਬਹੁਤ ਹੀ ਵਧੀਆ ਸੀਗਾ ਔਰ ਸਾਰਿਆਂ ਲਈ ਇੱਕ ਸੇਧ ਆ, ਵਧੀਆ ਆ ਵੀ ਜੋ ਆਪਣਾ ਕਲਚਰ ਆਪਾਂ ਸਾਂਭੀ ਬੈਠੇ ਆ।
ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਉਹਨਾਂ ਦਾ?
ਅਸੀਂ ਉਹਨਾਂ ਬਹੁਤ ਖੁਸ਼ੀ, ਸਾਡੇ ਲਈ ਤੇ ਇੱਕਦਮ ਉਹ ਇੱਕ ਸਰਪ੍ਰਾਈਜ਼ ਸੀਗਾ ਔਰ ਉਹਨੂੰ ਬਹੁਤ ਹੀ ਅੱਛੇ ਵੇ ਨਾਲ ਉਹਨਾਂ ਨੂੰ ਅਸੀਂ ਮਤਲਬ welcome ਕੀਤਾ, ਜੋ ਕਿ ਐਕਸਪੈਕਟਡ ਨਹੀਂ ਸੀ, ਪਰ ਇੰਨਾ ਵਧੀਆ ਸੀ ਕਿ ਬਹੁਤ ਹੀ ਖੁਸ਼ੀ ਹੋਈ।
ਕਿੰਨੀ ਕੁ ਲੋੜ ਹੈ ਵਿਰਸਾ ਜਿਹੜਾ ਅਲੋਪ ਹੁੰਦਾ ਜਾ ਰਿਹਾ, ਇਹਨੂੰ ਸਾਂਭਣ ਦੀ?
ਐਕਚੁਅਲੀ ਅਲੋਪ ਹੋ ਰਿਹਾ ਕਿਉਂਕਿ ਸਾਰੇ ਲੋਕੀ ਮਤਲਬ ਕਿ ਆਪਣੇ ਵਿਰਸੇ ਤੋਂ ਵਾਂਝੇ ਹੋਈ ਜਾ ਰਹੇ ਆ ਤੇ ਆਪਣੇ ਵੈਸਟਰਨ ਵੱਲ ਜਾ ਰਹੇ ਆ। I think ਸਾਰਿਆਂ ਨੂੰ ਮਤਲਬ ਆਪਣਾ ਵਿਰਸੇ ਨੂੰ ਸਾਂਭ ਕੇ ਤੇ ਇਸ ਸਿੰਪਲ ਵੇ ਦੇ ਨਾਲ ਮੈਰਿਜ ਕਰਨੀ ਚਾਹੀਦੀ ਆ ਔਰ ਵਧੀਆ, ਜੋ ਕਿ ਹਰ ਇੱਕ ਦਾ ਮਤਲਬ ਕਿ ਸਾਰਿਆਂ ਨੂੰ ਇਸ ਬਾਰੇ ਪਤਾ ਲੱਗੇ ਆਪਣਾ ਪੰਜਾਬ ਕੀ ਆ, ਪਿਛੋਕੜ ਕੀ ਆ ਤੇ ਇਹਦਾ ਵਿਰਸਾ ਕੀ ਆ।
ਜੇ ਪੁਰਾਣੇ ਜ਼ਮਾਨੇ ਦੀ ਗੱਲ ਕਰਾਂ ਤੇ ਟਾਂਗੇ ਨਾਲ ਬਰਾਤਾਂ ਆਉਂਦੀਆਂ, ਟਾਂਗੇ ਉੱਤੇ ਸਵਾਗਤ ਕੀਤਾ ਜਾਂਦਾ ਜੀ?
ਬਿਲਕੁਲ, ਉਦੋਂ ਕਿਹੜਾ ਕੋਈ ਨਾ ਹੀ ਕੋਈ ਉੱਥੇ ਫੋਰ ਵੀਲਰ ਵਾ ਕੁਛ ਨਹੀਂ ਸੀ ਹੁੰਦਾ। ਇਹੀ ਹੁੰਦੇ ਸੀ, ਟਾਂਗੇ ਹੁੰਦੇ ਸੀ, ਘੋੜਾ ਗਾੜੀ ਹੁੰਦੀਆਂ ਸੀ, ਉਹਨਾਂ ਤੇ ਜਾਂਦੇ ਹੁੰਦੇ ਸੀਗੇ। ਗੱਡੇ ਹੁੰਦੇ, ਕਿੰਨੇ ਕਿੰਨੇ ਦਿਨ ਪਹਿਲਾਂ ਹੀ ਬਰਾਤਾਂ ਜਾਂਦੀਆਂ ਹੁੰਦੀਆਂ, ਕਿੰਨੇ ਕਿੰਨੇ ਰਸਤੇ ਦੇਣ ਉੱਥੇ ਰਹਿਣਾ ਬਹੁਤ ਵਧੀਆ ਲੱਗਦਾ ਸੀ। ਕਿੰਨੇ ਕਿੰਨੇ ਦਿਨ ਲੰਮਾ ਫੰਕਸ਼ਨ ਚੱਲਦਾ ਸੀ ਤੇ ਬਹੁਤ ਵਧੀਆ ਲੱਗਦਾ ਸੀ, ਜੋ ਕਿ ਸਿੰਪਲ ਵੇ ਨਾਲ ਹੁੰਦਾ ਸੀ ਔਰ ਬਹੁਤ ਲੋਕ ਇੰਜੋਏ ਕਰਦੇ ਸੀਗੇ।
ਮੇਰਾ ਨਾਮ ਜੀ ਅਮਨਦੀਪ ਸਿੰਘ ਚੀਨਾ ਜੀ। ਇਹ ਅੱਡਾ ਭਣੇਵੀਂ ਅੰਜੁਮਨਪ੍ਰੀਤ ਕੌਰ ਜੀ ਕੈਨੇਡਾ ਤੋਂ ਆਏ ਨੇ। ਇਹਨਾਂ ਦੀ ਅੱਜ ਮੈਰਿਜ ਆ ਤੇ ਉਹਦੇ ਸੰਬੰਧ ਵਿੱਚ ਅਸੀਂ ਸਾਰਾ ਨਾਨਕਾ ਪਰਿਵਾਰ ਝੰਜੋਟੀ ਪਿੰਡ ਛੀਨਾ ਪਰਿਵਾਰ ਤੋਂ ਆਏ ਹਾਂ ਜੀ। ਜਿਹਦੇ ਜੀ ਆਪਾਂ ਇਹ ਮਨ 'ਚ ਸੋਚ ਆਈ ਵੀ ਜਿਹੜਾ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਹੈ ਨਾ, ਵਿਆਹਾਂ ਤੇ ਇੰਨੇ ਆਲਤੂ ਫਾਲਤੂ ਖਰਚੇ ਕਰੀ ਜਾਂਦੇ ਜੀ, ਨਵੇਂ ਤੋਂ ਨਵੇਂ ਜੀ, ਆਹ ਕਰ ਲਓ, ਆਹ ਕਰ ਲਓ, ਤੇ ਪੁਰਾਣੇ ਵਿਰਸੇ ਨੂੰ ਜਿਹੜੇ ਆ ਨਾ ਸਾਰੇ ਭੁੱਲੀ ਜਾ ਰਹੇ ਨੇ। ਇਹ ਥੋੜ੍ਹਾ ਕੁ ਆਪਾਂ ਇੱਕ ਉਪਰਾਲਾ ਕੀਤਾ ਵੀ ਚਲੋ ਥੋੜ੍ਹਾ ਬਹੁਤਾ ਕਿਸੇ ਨੂੰ ਮਿਲੇ ਇਸ ਚੀਜ਼ ਦਾ ਤੋਂ ਉਦਾਹਰਨ ਜਿਹੀ ਮਿਲੇ ਵੀ ਨਹੀਂ ਯਾਰ, ਆਪਾਂ ਪੁਰਾਣਾ ਨਵਾਂ ਵਿਰਸਾ ਛੱਡ ਕੇ ਤੇ ਪੁਰਾਣੇ ਨੂੰ ਸਾਂਭੀਏ ਜੀ। ਉਹਦੇ ਮਕਸਦ ਨਾਲ ਚਲੋ ਆਪਾਂ ਸਟੈਪ ਚੁੱਕਿਆ ਵੀ ਥੋੜ੍ਹੀ ਦੁਨੀਆ ਵੇਖ ਕੇ ਮੋਟੀਵੇਟ ਹੋਵੇ ਤੇ ਕੁਛ ਕਰੀਏ ਜੀ। ਕਰਦੇ ਉਪਰਾਲਾ ਕਰਨਾ, ਮੈਂ ਸੋਚਣਾ ਚਾਹੁੰਦਾ ਵੀ ਸਾਰੇ ਜਿਹੜੇ ਜਿੰਨੇ ਵੀ ਹੈਗੇ ਆ ਜੀ, ਆਲਤੂ ਫਾਲਤੂ ਕੰਮਾਂ ਤੋਂ ਛੱਡ ਕੇ ਆਪਣੇ ਬਹੁਤ ਜ਼ਿਆਦਾ ਲੋੜ ਜੀ, ਬਹੁਤ ਜ਼ਿਆਦਾ ਲੋੜ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਜੀ, ਕੋਈ ਵੀ ਨਵੀਂ ਪੀੜ੍ਹੀ, ਪੁਰਾਣੇ ਤੇ ਚਲੋ ਜਿਹੜੇ ਵਿਰਸੇ ਨਾਲ ਜੁੜੇ ਜੁੜੇ, ਨਵੀਂ ਪੀੜ੍ਹੀ ਬਿਲਕੁਲ ਨਹੀਂ ਜੁੜ ਰਹੀ ਜੀ।
ਕਿੰਨੀ ਕੁ ਲੋੜ ਸਾਂਭਣ ਦੀ?
ਖਾਸ ਕਰ ਉਹਨਾਂ ਨੂੰ ਮੋਟੀਵੇਟ ਕਰਨ ਲਈ ਆਪਾਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ, ਕਿਉਂਕਿ ਨਵੀਂ ਪੀੜ੍ਹੀ ਜਿਹੜੀ ਨਾ ਬੜੀ ਕੁਰੀਤੀਆਂ ਦੇ ਮਗਰ ਪੈ ਗਈ ਹੈ ਜੀ। ਨਵੀਂ ਪੀੜ੍ਹੀ ਨੂੰ ਚਾਹੀਦਾ ਆਪਾਂ ਇਹੋ ਜਿਹੇ ਛੋਟੇ ਛੋਟੇ ਉਪਰਾਲੇ ਕਰਕੇ ਉਹਨਾਂ ਨੂੰ ਸਿੱਧੀ ਰਾਹ ਦੇਈਏ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਈਏ ਜੀ। ਬਸ ਇਸੇ ਮਕਸਦ ਦੇ ਨਾਲ ਆਪਾਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਜੀ, ਬਾਕੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ।
ਜੇ ਟਾਂਗੇ ਨਾਲ ਗੱਲ ਕੀਤੀ ਜਾਵੇ, ਸ਼ਹਿਰ ਦੇ ਵਿੱਚ ਸਿਰਫ ਚਾਰ ਟਾਂਗੇ ਰਹਿ ਗਏ ਨੇ। ਅਸੀਂ ਫੇਰ ਵੀ ਵਿਰਸਾ ਸਾਂਭ ਕੇ ਰੱਖਿਆ ਤੇ ਬੜੀ ਖੁਸ਼ੀ ਆ ਕਿ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ, ਸਾਡਾ ਰੋਜ਼ਗਾਰ ਚੱਲਣਾ ਚਾਹੀਦਾ।
ਦੇਖੋ ਜੀ, ਪਹਿਲੋਂ ਆਮ ਟਾਂਗੇ ਹੁੰਦੇ ਸੀ। ਇਹ ਕਰਨ ਵਾਸਤੇ ਮੈਨੂੰ ਟਾਂਗਾ ਲੱਭਣ ਵਾਸਤੇ ਜੀ ਵੇਖੋ ਪੂਰੇ ਅੰਮ੍ਰਿਤਸਰ ਵਿੱਚੋਂ ਜਦੋਜਹਿਦ ਕਰਨੀ ਪਈ ਜੀ। ਜੋ ਸਵੇਰ ਤੋਂ ਲੈ ਕੇ ਇਸ ਚੀਜ਼ ਤੀਕ ਘੁੰਮਿਆ, ਮੈਨੂੰ ਤੇ ਘੱਟੋ ਘੱਟ 7-8 ਘੰਟਿਆਂ ਬਾਅਦ ਮੈਨੂੰ ਜਾ ਕੇ ਉਹਨਾਂ ਦੇ ਐਕੂਰੇਟ ਮਿਲਿਆ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਮੋਟੀਵੇਟ ਕੀਤਾ ਵੀ ਆਹ ਹੈਗਾ ਵੀ ਤੁਹਾਡਾ ਰੁਜ਼ਗਾਰ ਵੀ ਇਸ ਚੀਜ਼ ਨਾਲ ਚੱਲੇਗਾ, ਵੀ ਆਪਾਂ ਤੁਹਾਨੂੰ ਥੋੜ੍ਹਾ ਕੁ ਮੀਡੀਆ ਦੇ ਰਾਹੀਂ, ਇੱਕ ਤੁਹਾਡੇ ਵੀਰਾਂ ਦੇ ਰਾਹੀਂ ਉਹਨਾਂ ਨੂੰ ਆਪਾਂ ਮੀਡੀਆ 'ਚ ਪੇਸ਼ ਕਰਾਂਗੇ ਤੇ ਸਾਰਿਆਂ ਨੂੰ ਪਤਾ ਲੱਗੇਗਾ ਕਿ ਇਹ ਚੀਜ਼ ਹੈਗੀ, ਇਹਦੇ ਨਾਲ ਤੁਹਾਡਾ ਹੋਰ ਕੰਮ ਚੱਲੇਗਾ ਤੇ ਤੁਹਾਨੂੰ ਰੁਜ਼ਗਾਰ ਵੱਧ ਤੋਂ ਵੱਧ ਮਿਲੇਗਾ।
ਮੇਰਾ ਨਾਮ ਗੁਰਹਰਸ਼ ਢਿੱਲੋਂ ਆ ਜੀ ਤੇ ਮੇਰੀ ਅੱਜ ਭੈਣ ਦਾ ਵਿਆਹ ਆ ਤੇ ਸਾਡੇ ਨਾਨਕੇ ਜਿਹੜੇ ਨੇ ਉਹ ਅੱਜ ਪੁਰਾਣਾ ਵਿਰਸਾ ਸਾਂਭ ਕੇ ਨਾਲ ਲੈ ਕੇ ਆਏ ਆ, ਪੂਰਾ ਟਾਂਗੇ ਤੇ ਨਾਲ ਪੂਰਾ ਢੋਲ ਵਗੈਰਾ ਲੈ ਕੇ ਆਏ ਨੇ। ਤੇ ਇਸ ਤਰ੍ਹਾਂ ਹੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਉਹ ਉਹਨਾਂ ਨੂੰ ਨੌਲੇਜ ਰਹੂਗੀ ਵੀ ਆਪਣਾ ਪੁਰਾਣਾ ਸਮਾਂ ਕੀ ਸੀ, ਤੁਹਾਡਾ ਕਲਚਰ ਕੀ ਸੀ। ਤੇ ਇਸ ਤਰ੍ਹਾਂ ਬਹੁਤ ਵਧੀਆ ਗੱਲ ਹੈ, ਆਪਣਾ ਆਪਣੇ ਕਲਚਰ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਤੇ ਕਲਚਰ ਹੀ ਆਪਣਾ ਆਉਣ ਵਾਲੇ ਸਮੇਂ ਨੂੰ ਬਚਾਊਗੀ।
ਕਿੰਨੀ ਕੁ ਲੋੜ ਹੈ ਇਦਾਂ ਦਾ ਵਿਰਸਾ ਸਾਂਭਣ ਦੀ?
ਇਹ ਬਹੁਤ ਹੀ ਜ਼ਰੂਰਤ ਹੈ ਜੀ। ਸਾਡੇ ਜਿਹੜੇ ਆਉਣ ਵਾਲੇ ਬੱਚੇ ਨੇ, ਉਹ ਹੁਣ ਅਗਾਂਹ ਆਈਪੈਡਾਂ ਫੋਨਾਂ ਦੇ ਯੂਜ਼ ਕਰਦੇ ਨੇ ਤੇ ਉਹ ਕਾਰਟੂਨਾਂ ਦੇ ਪਿੱਛੇ ਲੱਗੇ ਨੇ। ਉਹਨਾਂ ਨੂੰ ਆਪਣੇ ਵਿਰਸਾ ਨੂੰ ਲੋੜ ਹੈ ਸਮਝਣ ਦੀ, ਜੋ ਆਪਣਾ ਪੁਰਾਣਾ ਪਿਛੋਕੜ ਸੀ, ਉਹ ਬਹੁਤ ਜ਼ਰੂਰੀ ਚੀਜ਼ ਹੈ ਆਪਣੀ।